ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਤੁਹਾਡੇ ਵਾਸਤੇ ਪਾਲਕ ਕੱਟੀ ਲੈ ਕੇ ਆਏ ਆ, ਪਿੰਡ ਕਰਿਆੜ ਵਾਲੇ ਆਏ ਆ। ਤੇ ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰਾਵਾਂ। ਪੂਰੀ ਚੰਗੀ ਕੱਟੀ ਹੈਗੀ ਪਾਲਕ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ।
ਪਹਿਲਾਂ ਤਾਂ ਨਾਮ ਐਡਰੈਸ ਬੋਲੋ ਜੀ।
ਨਾਂ ਜੱਗੀ ਹੈ ਵੀਰੇ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਤਹਿਸੀਲ ਰਾਮਪੁਰਾ ਫੂਲ। ਨੇੜੇ ਤੇੜੇ ਆਪਣੇ ਕਿਹੜੇ ਪਿੰਡ ਆ ਗਏ ਵੀਰੇ?
ਆਪਣੇ ਗਿੱਲ ਕਲਾਂ, ਚੋਟੀਆਂ, ਬੁੱਗਰ, ਜੇਠੂ ਕੇ।
ਠੀਕ ਆ। ਤੇ ਵੀਰੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਹਨਾ?
ਹਾਂਜੀ ਹਾਂ, ਬਠਿੰਡੇ।
ਤੇ ਤਹਿਸੀਲ ਫੂਲ।
ਹਾਂਜੀ।
ਤੇ ਵੀਰੇ ਜਿਹੜੀ ਆਪਾਂ ਕੱਟੀ ਦੇਖੀ ਨੇ ਸਕਰੀਨ ਤੇ, ਆਪਣੀ ਘਰ ਦੀ ਹੈ?
ਹਾਂ ਵੀਰੇ, ਘਰ ਦੀ ਆ।
ਠੀਕ ਆ। ਤੇ ਦੰਦਾਂ ਕਿਵੇਂ ਵੀਰੇ?
ਹਾਂਜੀ।
ਦੰਦਾਂ ਚੋਂ ਕਿਵੇਂ?
ਦੰਦਾਂ ਖੀਰੀ ਹੈ ਵੀਰੇ।
ਖੀਰੀ, ਓਕੇ। ਉਹ ਤਾਂ ਚੱਲ ਕੋਈ ਨਹੀਂ, ਅਗਲਾ ਪੱਟ ਕੇ ਲੈ ਜੂ। ਤੇ ਸਿੰਗ ਸੁੰਗ ਇੱਕ ਨੰਬਰ ਹਨਾ। ਤੇ ਆਪਾਂ ਦੱਸਣੀ ਕੋਈ ਨਹੀਂ ਵੀ ਫਲਾਨੇ ਦੀ ਤੇ ਧੌਂਕੇ ਦੀ, ਤੇ ਕੱਟੀ ਪੂਰੀ ਕੁਆਲਿਟੀ ਵਾਲੀ ਹਨਾ, ਕੱਟੀ 'ਚ ਕੋਈ ਕਮੀ ਨਹੀਂ। ਤੇ ਵੀਰੇ ਕਿੰਨੀ ਉਮਰ ਕਿੰਨੀ ਹੋ ਗਈ ਇਹਦੀ?
ਉਮਰ ਇਹਦੀ ਵੀਰੇ 18 ਮਹੀਨੇ।
18 ਕੁ ਮਹੀਨੇ ਉਮਰ ਹੋ ਗਈ, ਹਾਂ ਠੀਕ ਆ। ਤੇ ਕਿੰਨੇ ਚਿਰ ਨੂੰ ਟੀਕਾ ਲੈਣ ਵਾਲੀ ਹੋਊਗੀ?
ਠੀਕ ਹੈ ਵੀਰੇ, ਲੈ ਜੂਗੀ ਐ ਮੰਨ ਕੇ ਚੱਲੋ ਵੀ 7 ਤੋਂ 8 ਮਹੀਨੇ ਨੂੰ ਲੈ ਜੂ।
ਤੇ ਬਾਕੀ ਦਾ ਪਿਓਰ ਜੈਡ ਬਲੈਕ ਹੈ ਨਾ ਸਾਰੀ, ਆਹ ਦੇਖੋ। ਤੇ ਥਣ ਚਾਰ ਹੀ ਆ ਵੀਰੇ ਇਹਦੇ?
ਥਣ ਚਾਰ ਹੀ ਵੀਰੇ, ਕੋਈ ਫੋਟ ਛਾਂਗ ਨਹੀਂ।
ਹਾਂ ਆਹ ਦੇਖੋ, ਓਕੇ ਜਮਾ ਚਾਰੇ ਦਾ ਝੋਲੀ ਝਾਲੀ ਪੂਰੀ ਹੈ ਨਾ। ਪਿੱਠ ਪੂਰਾ ਖੋਲੋ ਇਹਨੂੰ ਚੰਗਾ, ਪੂਛ ਦੇ ਵਿੱਚ ਚਾਰ ਵੀ ਵਾਲ ਚਿੱਟੇ ਨਹੀਂਗੇ। ਠੀਕ ਆ ਜੀ, ਪੂਰੀ ਬਲੈਕ ਪੂਛ ਟੇਲ ਤਿੱਕਰ। ਤੇ ਬਾਕੀ ਦਾ ਰਿੰਗ ਵਗੈਰਾ ਬੜੇ ਬਣਾਉਂਦੀ ਹੁੰਦੀ ਆ, ਲੇਵਾ ਬੜਾ ਕੱਢੂਗੀ ਜਦੋਂ ਇਹਨੇ ਤਿਆਰ ਹੋਣਾ। ਉਧਰ ਬਾਹਰ ਲੈ ਚੱਲੋ। ਆ ਦੇਖੋ, ਫੇਸ ਕਰੋ ਚੈੱਕ, ਇੱਕ ਨੰਬਰ। ਬਾਹਰ ਨੂੰ ਲੈ ਕੇ ਚੱਲੋ, ਕਰੋ ਜੀ ਚੈੱਕ। ਪਿੱਠ ਪੁੜੇ ਦੀ ਬਣਤਰ ਪੂਰੀ ਚੰਗੀ ਤੇ ਫੇਸ ਦੀ ਕੁਆਲਿਟੀ ਪੂਰੀ ਚੰਗੀ। ਤੋਰਾ ਤਾਰਾ ਸਮਾਰ ਕੇ ਤੁਹਾਨੂੰ ਕਰਾ ਕੇ ਚੈੱਕ। ਆ ਦੇਖੋ ਜੀ, ਕਰਿਓ ਜੀ ਚੈੱਕ। ਤੇ ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਹੈ। ਤੇ ਮਾਂ ਕੋਈ ਪਤਾ ਹੈਗਾ ਮਾੜਾ ਮੋਟਾ ਰਿਕਾਰਡ ਇਹਦਾ?
ਹਾਂ ਵੀਰੇ, ਪਿੰਡ ਦੀ ਝੋਟੀ ਵੇਚੀ ਆਪਾਂ 17 18।
ਬਾਈ ਇੱਥੇ ਖੜਾ ਲਾ। 17 ਤੋਂ 18 ਕਿਲੋ ਦੁੱਧ ਰਿਹਾ ਇਹਦੀ ਮਾਂ ਦਾ ਹੈ।
ਹਾਂਜੀ।
ਤੇ ਇਹ ਪਹਿਲੀ ਵਾਰ ਕਿੰਨੇ ਕਾਈ ਜੱਗੀ ਵੀਰੇ ਤਿਆਰ ਹੋ ਜੂਗੀ?
ਇਹ ਵੀਰੇ ਦੇ ਦੂਗੀ ਪਲੂਣ ਕੱਟੀ, ਮੰਨ ਕੇ ਚਲੋ 13 ਤੋਂ 14 ਕਿਲੋ ਦੁੱਧ ਪਾ ਦੂ।
ਤੇ ਬਾਕੀ ਦਾ ਮੇਰੇ ਹਿਸਾਬ ਨਾਲ ਬਸ ਸਿਰਫ ਇਹਨੂੰ 3-4 ਮਹੀਨੇ ਸਾਂਭਣ ਦੀ ਲੋੜ ਆ ਹਨਾ?
ਹਾਂਜੀ ਹਾਂ।
ਪੂਰੀ ਜੇ ਬੰਦਾ ਸਾਂਭ ਹਾਂ ਓਕੇ।
ਮੰਨ ਕੇ ਚੱਲੋ ਜੀ।
ਤੇ ਪੂਰੀ ਕੁਆਲਿਟੀ ਵਾਲੀ ਆ, ਬਾਕੀ ਦਾ ਦੇਖਣ ਵਾਲੇ ਵੀਰਾਂ ਨੇ ਆਪੇ ਹਿਸਾਬ ਲਾ ਲੈਣਾ। ਤੇ ਕਮੀ ਮੇਰੇ ਹਿਸਾਬ ਨਾਲ ਤਾਂ ਕੋਈ ਮੈਨੂੰ ਨਜ਼ਰ ਆਈ ਨਹੀਂ। ਤੇ ਪੂਰੀ ਬਲੈਕ, ਪੈਰ ਪੂਰਾਂ ਦੀ ਓਕੇ, ਖਾਂਦੀ ਪੀਂਦੀ ਫੁੱਲ ਆ ਜੀ।
ਹਾਂਜੀ ਹਾਂ, ਫੁੱਲ।
ਤੇ ਜੇ ਕੋਈ ਆਨਲਾਈਨ ਮੰਗਾਵੇ ਕੋਈ ਧੜਕੂ ਨਹੀਂ ਹੈ ਕੋਈ, ਥਣ ਚਾਰਾਂ ਦੀ ਗਾਰੰਟੀ, ਖਾਂਦੀ ਪੀਂਦੀ ਠੀਕ ਆ। ਕੋਈ ਇਹ ਕਿਹੜਾ
ਹੁੰਦਾ ਕੋਲੋਂ ਆ ਕੇ ਦੇਖ।
ਹਾਂ, ਤੇ ਕੱਦ ਕਾਠ ਵਧੀਆ 18 ਮਹੀਨੇ ਦੇ ਹਿਸਾਬ ਨਾਲ ਹਨਾ।
ਹਾਂਜੀ ਹਾਂ।
ਤੇ ਮੁੱਲ ਫਿਰ ਕੀ ਆ ਗਿਆ ਬਾਈ, ਜਮਾ ਜਾਇਜ਼ ਇਹਦਾ?
ਮੁੱਲ ਵੀਰੇ 38,000 ਆ, ਬਸ 35 ਦੀ ਦੇਣੀ ਆ।
ਜਮਾ ਜਾਇਜ਼ ਗੱਲ ਕਰੀ ਆ ਬਾਈ ਨੇ, ਤੇ ਹਾਂ ਤੇ ਨਾਲ ਵਾਲੀ ਗੱਲ ਹੀ ਆ। ਤੇ ਪਾ ਦਿਓ ਖਾਤੇ ਪੈਸੇ, ਮੰਗਾ ਲਓ। ਸਿੰਗੀ ਸੁੰਗੀ ਦੇਖੋ ਕਿੰਨੀ ਪਿਓਰ ਆ ਜਮਾ, ਤੇ ਪਿਓਰ ਅੱਖਾਂ ਸਾਰੀਆਂ ਕਾਲੀਆਂ ਚਾ, ਸਾਰੀ ਜੈਡ ਬਲੈਕ ਝੋਟੀ ਆਪਾਂ ਇਹਨੂੰ ਕਹਿ ਸਕਦੇ ਆ। ਤੇ ਪੂਰੀ ਕੁਆਲਿਟੀ ਵਾਲੀ, ਆਮ ਝੋਟੀ ਨਹੀਂ ਹੈਗੀ, ਜੇ ਕਹਿ ਦਈਏ ਆਪਾਂ ਵਧੀਆ ਹੈਗੀ ਝੋਟੀ ਪੂਰੀ। ਤੇ 38,000 ਦੀ ਬਾਈ ਕਹਿੰਦਾ ਡਿਮਾਂਡ ਆ, ਤੇ 35,000 ਚ ਹਾਂ ਨਾ ਹੋ ਜੂਗੀ। ਤੇ ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਬਾਈਆਂ ਦੇ ਰਾਮਪੁਰਾ ਮੰਡੀ। ਤੇ ਨੰਬਰ ਫੇਰ ਬੋਲੋ ਜੀ।
98772 ਬਾਈ 30496।
ਪਿੰਡ ਕਰਿਆੜ ਵਾਲਾ।
ਹਾਂਜੀ।
ਸਾਰੇ ਵੀਰਾਂ ਦੇ ਤਾਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।